ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਕਸਰ ਵਿਦੇਸ਼ਾਂ ਤੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਜਿੱਥੇ ਕੁਝ ਪੰਜਾਬੀਆਂ ਦੇ ਵੱਲੋਂ ਵਿਦੇਸ਼ ਦੀ ਧਰਤੀ ਉੱਤੇ ਅਜਿਹੇ ਕੰਮ ਕੀਤੇ ਜਾਂਦੇ ਨੇ ਜਿਸ ਤੋਂ ਬਾਅਦ ਪੰਜਾਬ ਰਹਿੰਦੇ ਸਾਰੇ ਪੰਜਾਬੀਆਂ ਨੂੰ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਹੈ। ਜੀ ਹਾਂ, ਅਜਿਹਾ ਹੀ ਤਾਜ਼ਾ ਮਾਮਲਾ ਲੰਡਨ ਤੋਂ ਸਾਹਮਣੇ ਆਇਆ ਹੈ, ਜਿੱਥੇ ਲੰਡਨ ਦੇ ਵਿੱਚ ਇੱਕ Punjabi ਪਰਿਵਾਰ ਦੇ ਵੱਲੋਂ ਕੀਤੇ ਕਾਰਨਾਮੇ ਉੱਤੇ ਅੱਜ ਲੰਡਨ ਦੀ ਅਦਾਲਤ ਦਾ ਵੱਡਾ ਫੈਸਲਾ ਸਾਹਮਣੇ ਆਇਆ ਹੈ। Punjabi ਪਰਿਵਾਰ ਦੇ ਵੱਲੋਂ ਲੰਡਨ ਦੇ ਹੰਸਬਾਰੋ ਦੇ ਵਿੱਚ ਡਾਕਘਰ ਦੇ ਵਿੱਚ ਡਕੈਤੀ ਦਾ ਡਰਾਮਾ ਕੀਤਾ ਗਿਆ ਸੀ, ਜਿਸ ਉੱਤੇ ਹੁਣ ਅਦਾਲਤ ਨੇ ਛੇ ਜੂਨ ਨੂੰ ਸਜ਼ਾ ਸੁਣਾਏ ਜਾਣ ਦੀ ਗੱਲ ਆਖੀ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਐਚ ਵਨ ਵੀਜ਼ਾ ਕੈਪ ਦੇ ਲਈ ਚੋਣ ਪ੍ਰਕਿਰਿਆ ਸੋਮਵਾਰ ਨੂੰ ਪੂਰੀ ਹੋ ਗਈ ਹੈ, ਜਿਸ ਦੇ ਵਿੱਚ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਨੂੰ ਲੋੜੀਂਦੀ ਸੀਮਾ ਨੂੰ ਪੂਰਾ ਕਰਨ ਦੇ ਲਈ ਕਾਫੀ ਰਜਿਸਟ੍ਰੇਸ਼ਨਾਂ ਪ੍ਰਾਪਤ ਹੋਈਆਂ ਨੇ। U S C I S ਨੂੰ ਵਿੱਤੀ ਸਾਲ ਦੋ ਹਜ਼ਾਰ ਛੱਬੀ ਐਚ ਵਨ ਬੀ ਕੈਪ ਨੂੰ ਪੂਰਾ ਕਰਨ ਦੇ ਲਈ ਵਿਲੱਖਣ ਲਾਭਪਾਤਰੀਆਂ ਦੇ ਲਈ ਕਾਫੀ ਇਲੈਕਟ੍ਰੋਨਿਕ ਰਜਿਸਟ੍ਰੇਸ਼ਨਾਂ ਪ੍ਰਾਪਤ ਹੋਈਆਂ ਨੇ, ਜਿਸ ਦੇ ਵਿੱਚ ਮਾਸਟਰ ਦੀ ਕੈਪ ਵੀ ਸ਼ਾਮਲ ਹੈ। ਉਹਨਾਂ ਨੇ ਵੈਧ ਰਜਿਸਟ੍ਰੇਸ਼ਨਾਂ ਵਾਲੇ ਲਾਭਪਾਤਰੀਆਂ ਦੀ ਲੋੜੀਂਦੀ ਗਿਣਤੀ ਨੂੰ ਬੇਤਰਤੀਬ ਢੰਗ ਦੇ ਨਾਲ ਚੁਣਿਆ ਅਤੇ ਸਾਰੇ ਯੋਗ ਪਟੀਸ਼ਨਰਾਂ ਨੂੰ ਸੂਚਿਤ ਕੀਤਾ ਹੈ। ਇਹ ਚੁਣੇ ਹੋਏ ਪਟੀਸ਼ਨਰ ਹੁਣ ਆਪਣੇ ਲਾਭਪਾਤਰੀਆਂ ਦੇ ਲਈ ਐਚ ਵਨ ਵੀਜ਼ਾ ਕੈਪ ਵਿਸ਼ਾ ਪਟੀਸ਼ਨ ਦਾਇਰ ਕਰ ਸਕਦੇ ਨੇ। ਸੰਭਾਵੀ ਪਟੀਸ਼ਨਕਰਤਾ ਜਿਨ੍ਹਾਂ ਨੇ ਇਲੈਕਟ੍ਰੋਨਿਕ ਰਜਿਸਟ੍ਰੇਸ਼ਨ ਜਮ੍ਹਾਂ ਕਰਵਾਈ ਹੈ, ਉਹ ਆਪਣੇ ਆਨਲਾਈਨ ਖਾਤਿਆਂ ਦੇ ਵਿੱਚ ਲੌਗਇਨ ਕਰਕੇ ਆਪਣੀ ਸਥਿਤੀ ਦੀ ਜਾਂਚ ਵੀ ਕਰ ਸਕਦੇ ਨੇ। U S C I S ਨੇ ਸਾਰੇ ਚੁਣੇ ਹੋਏ ਲਾਭਪਾਤਰੀਆਂ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਉਹਨਾਂ ਦੇ ਖਾਤੇ ਅਪਡੇਟ ਕੀਤੀ ਰਜਿਸਟ੍ਰੇਸ਼ਨ ਸਥਿਤੀ ਪ੍ਰਦਰਸ਼ਿਤ ਕਰਨਗੇ। ਪ੍ਰਕਿਰਿਆ ਬਾਰੇ ਹੋਰ ਵੇਰਵੇ ਐਚ ਵਨ ਬੀ ਇਲੈਕਟ੍ਰੋਨਿਕ ਰਜਿਸਟ੍ਰੇਸ਼ਨ ਪ੍ਰਕਿਰਿਆ ਪੰਨੇ ਉੱਤੇ ਉਪਲਬਧ ਨੇ। ਦੱਸੀਏ, ਚੁਣੇ ਹੋਏ ਲਾਭਪਾਤਰੀਆਂ ਵਾਲੇ ਪਟੀਸ਼ਨਰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਆਪਣੀਆਂ ਐਚ ਵਨ ਬੀ ਕੈਪ ਵਿਸ਼ਾ ਪਟੀਸ਼ਨਾਂ ਦਾਇਰ ਕਰਨੀਆਂ ਸ਼ੁਰੂ ਕਰ ਚੁੱਕੇ ਨੇ। ਇਸ ਦੇ ਵਿੱਚ ਐਡਵਾਂਸਡ ਡਿਗਰੀ ਛੋਟ, ਮਾਸਟਰਸ ਕੈਪ ਦੇ ਅਧੀਨ ਯੋਗ ਵਿਅਕਤੀ ਸ਼ਾਮਲ ਨੇ। ਹਾਲਾਂਕਿ ਸਿਰਫ ਉਹੀ ਲੋਕ ਪਟੀਸ਼ਨਾਂ ਜਮ੍ਹਾਂ ਕਰਵਾ ਸਕਦੇ ਨੇ ਜਿਨ੍ਹਾਂ ਦੇ ਕੋਲ ਵੈਧ ਰਜਿਸਟ੍ਰੇਸ਼ਨ ਹੈ, ਇਹ ਯਕੀਨੀ ਬਣਾਉਣ ਦੇ ਲਈ ਕਿ ਪਟੀਸ਼ਨ ਦੀ ਪ੍ਰਕਿਰਿਆ ਸੁਚਾਰੂ ਢੰਗ ਦੇ ਨਾਲ ਹੋਵੇ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਆਪਣੀ ਐਚ ਵਨ ਬੀ ਕੈਪ ਵਿਸ਼ਾ ਪਟੀਸ਼ਨ ਸਹੀ ਸਥਾਨਾਂ ਤੇ ਜਾਂ ਫਿਰ ਮਾਈ dot U S C I S dot government ਉੱਤੇ ਆਨਲਾਈਨ ਦਾਇਰ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਨਿਰਧਾਰਿਤ ਫਾਈਲਿੰਗ ਮਿਆਦ ਜੋ ਹੈ ਉਹ ਨੱਬੇ ਦਿਨ ਦੇ ਅੰਦਰ ਪਟੀਸ਼ਨ ਜਮ੍ਹਾਂ ਕਰਨੀ ਚਾਹੀਦੀ ਹੈ। ਪਟੀਸ਼ਨ ਦੇ ਨਾਲ ਚੋਣ ਨੋਟਿਸ ਦੀ ਇੱਕ ਕਾਪੀ ਵੀ ਸ਼ਾਮਲ ਕਰਨੀ ਚਾਹੀਦੀ ਹੈ ਤੇ ਰਜਿਸਟ੍ਰੇਸ਼ਨ ਦੌਰਾਨ ਵਰਤੇ ਗਏ ਲਾਭਪਾਤਰੀ ਦੇ ਵੈਧ ਪਾਸਪੋਰਟ ਜਾਂ ਫਿਰ ਯਾਤਰਾ ਦਸਤਾਵੇਜ਼ ਦਾ ਸਬੂਤ ਵੀ ਪ੍ਰਦਾਨ ਹੋਣਾ ਚਾਹੀਦਾ ਹੈ। ਇੱਥੇ ਦੱਸ ਦਈਏ ਕਿ H one B visa programme ਅਮਰੀਕੀ ਮਾਲਕਾਂ ਨੂੰ ਅਸਥਾਈ ਤੌਰ ਉੱਤੇ ਵਿਸ਼ੇਸ਼ ਨੌਕਰੀਆਂ ਦੇ ਲਈ ਵਿਸ਼ੇਸ਼ ਪੇਸ਼ੇਵਰਾਂ ਨੂੰ ਨਿਯੁਕਤ ਕਰਨ ਦੀ ਆਗਿਆ ਦਿੰਦਾ ਹੈ। ਯੋਗਤਾ ਪੂਰੀ ਕਰਨ ਦੇ ਲਈ ਬਿਨੈਕਾਰਾਂ ਦੇ ਕੋਲ ਇੱਕ ਖਾਸ ਕਰਕੇ ਖੇਤਰ ਦੇ ਵਿੱਚ ਬੈਚਲਰ ਦੀ ਡਿਗਰੀ ਹੋਣੀ ਚਾਹੀਦੀ ਹੈ, ਜਿਸ ਲਈ ਉੱਨਤ ਗਿਆਨ ਦੀ ਲੋੜ ਹੁੰਦੀ ਹੈ।
ਆਮ ਐਚ ਵਨ ਬੀ ਕਿੱਤਿਆਂ ਦੇ ਵਿੱਚ ਇੰਜੀਨੀਅਰਿੰਗ, ਆਰਕੀਟੈਕਚਰ, ਗਣਿਤ, ਦਵਾਈ, ਸਮਾਜਿਕ ਵਿਗਿਆਨ, ਸਿੱਖਿਆ, ਕਾਰੋਬਾਰ, ਲੇਖਾਕਾਰੀ, ਕਾਨੂੰਨ, ਧਰਮ ਸ਼ਾਸਤਰ ਅਤੇ ਕਲਾ ਸ਼ਾਮਲ ਨੇ। ਇਹ ਵੀਜ਼ਾ ਉਹਨਾਂ ਭੂਮਿਕਾਵਾਂ ਦੇ ਲਈ ਤਿਆਰ ਕੀਤਾ ਗਿਆ ਹੈ ਜਿਨ੍ਹਾਂ ਦੇ ਲਈ ਵਿਸ਼ੇਸ਼ ਖੇਤਰਾਂ ਦੇ ਵਿੱਚ ਸਿਧਾਂਤਕ ਅਤੇ ਵਿਹਾਰਕ ਮੁਹਾਰਤ ਦੋਵਾਂ ਦੀ ਲੋੜ ਹੁੰਦੀ ਹੈ। ਦੱਸ ਦਈਏ ਕਿ ਅਮਰੀਕੀ ਖਜ਼ਾਨਾ ਵਿਭਾਗ ਨੇ ਐਚ ਵਨ ਬੀ ਰਜਿਸਟ੍ਰੇਸ਼ਨਾਂ ਅਤੇ ਆਨਲਾਈਨ ਜਮ੍ਹਾਂ ਕਰਵਾਈਆਂ ਗਈਆਂ ਪਟੀਸ਼ਨਾਂ ਦੇ ਲਈ ਰੋਜ਼ਾਨਾ ਕ੍ਰੈਡਿਟ ਕਾਰਡ ਲੈਣ ਦੇਣ ਸੀਮਾ ਚੌਵੀ ਹਜ਼ਾਰ ਨੌ ਸੌ ਨੜਿਨਵੇਂ ਪੁਆਇੰਟ ਨੜਿਨਵੇਂ ਡਾਲਰ ਤੋਂ ਵਧਾ ਕੇ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਪੁਆਇੰਟ ਨੜਿਨਵੇਂ ਡਾਲਰ ਕਰ ਦਿੱਤੀ ਹੈ। ਇਹ ਬਦਲਾਅ ਹਿੱਸੇਦਾਰ ਤੋਂ ਫੀਡਬੈਕ ਤੋਂ ਬਾਅਦ ਆਉਂਦਾ ਹੈ ਅਤੇ ਕ੍ਰੈਡਿਟ ਕਾਰਡ ਸੀਮਾਵਾਂ ਦੇ ਨਾਲ ਪਿਛਲੇ ਮੁੱਦਿਆਂ ਨੂੰ ਹੱਲ ਕਰਦਾ ਹੈ ਕਿ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਪੁਆਇੰਟ ਨੜਿਨਵੇਂ ਡਾਲਰ ਤੋਂ ਵੱਧ ਦੇ ਲੈਣ ਦੇਣ ਦਾ ਭੁਗਤਾਨ ਆਟੋਮੈਟਿਡ ਕਲੀਅਰਿੰਗ ਹਾਊਸ ਯਾਨੀ ਕਿ ਈ ਸੀ ਐਚ ਰਾਹੀਂ ਕੀਤਾ ਜਾ ਸਕਦਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਮੈਟਰੋਪੋਲੀਟਨ ਪੁਲਿਸ ਦੇ ਫਾਇਰਿੰਗ ਸਕੁਐਡ ਦੇ directive chief inspector Scott member ਨੇ ਕਿਹਾ ਹੈ ਕਿ ਇਹ ਇੱਕ ਗੁੰਝਲਦਾਰ ਜਾਂਚ ਸੀ, ਜਿਸ ਦੇ ਵਿੱਚ ਵੱਡੀ ਮਾਤਰਾ 'ਚ ਸੀਸੀਟੀਵੀ, ਫੋਨ ਅਤੇ ਵਿੱਤੀ ਡਾਟਾ ਅਤੇ ਡੀਐਨਏ ਸਬੂਤ ਵੀ ਇਕੱਠਾ ਕਰਨਾ ਸ਼ਾਮਲ ਸੀ ਅਤੇ ਹੁਣ ਅਦਾਲਤ ਦੇ ਵੱਲੋਂ ਪੰਜੇ ਦੋਸ਼ੀਆਂ ਨੂੰ ਛੇ ਜੂਨ ਨੂੰ ਸਜ਼ਾ ਸੁਣਾਈ ਜਾਵੇਗੀ। Bureau report, channel Punjabi.